ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹਰਦੇਵ ਸਾਹੂ ਕਿ ਅੱਜ ਪਹੁੰਚੇ ਹੋਏ ਆਪਾਂ ਸ਼ਹਿਰ ਲੌਂਗੋਵਾਲ, ਰੰਧਾਵਾ ਬੱਕਰੇ ਅਤੇ ਦੇਸੀ ਮੁਰਗੇ ਦਾ ਜਿੱਥੇ ਬਣਦਾ ਅਚਾਰ। ਦਿਲ ਨੂੰ ਖੁਸ਼ੀ ਹੁੰਦੀ ਹੈ ਜਦੋਂ ਭਰਾ ਕੇ ਕਹਿੰਦੇ ਨੇ ਕਿ ਬਾਈ ਤੇਰੀ ਵੀਡੀਓ ਦੇਖ ਕੇ ਹੀ ਐਡੀ ਦੂਰੋਂ ਅਚਾਰ ਲੈਣ ਆਇਆ। ਅੱਜ ਆਪਣੀ ਵੀਡੀਓ ਦੇਖ ਕੇ ਬਾਈ ਜਿਹੜੀ ਫਰੀਦਕੋਟ ਤੋਂ ਅਚਾਰ ਲੈਣ ਆਏ ਨੇ ਤੇ ਕੌਰੀਆਂ ਤੋਂ ਅਚਾਰ ਲੈਣ ਆਏ ਨੇ, ਤੇ ਬਾਈ ਆਪਾਂ ਚੱਲ ਕੇ ਉਹਨਾਂ ਨਾਲ ਕਰਾਂਗੇ ਗੱਲਬਾਤ। ਤੁਸੀਂ ਵੀ ਆਇਓ, ਬਣੇ ਰਹੋ ਵੀਡੀਓ 'ਚ। ਆਓ ਚੱਲਦੇ ਹਾਂ ਅੰਦਰ। ਲਓ ਵੀ ਆਪਣਾ ਵੈਸੇ ਹੀ ਅੱਜ ਦਾ ਬਾਪੂ ਜੀ ਮਿਲਣ ਆਏ ਹੋਏ ਸੀਗੇ ਤੇ ਮੈਂ ਜਾਂਦਾ ਜਾਂਦਾ ਮਿਲ ਕੇ ਚੱਲਦੇ ਆਂ। ਤੇ ਇੱਥੇ ਤੋਂ ਆਏ ਤਾਂ ਬਾਪੂ ਜੀ ਕਹਿੰਦੇ ਕਿ ਆਪਣੇ ਕੋਲ ਬਾਈ ਹਰੀ ਆਏ ਹੋਏ ਨੇ ਤੁਹਾਡੀ ਵੀਡੀਓ ਦੇਖ ਕੇ, ਤੇ ਆਪਾਂ ਬਾਈ ਹਰੀ ਨਾਲ ਵੀ ਕਰਦੇ ਆਂ ਗੱਲਬਾਤ। ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਆਪਾਂ?
ਘੁਗਿਆਣੇ ਤੋਂ ਜੀ।
ਹੈ?
ਘੁਗਿਆਣੇ ਤੋਂ।
ਇਹ ਕਿੱਥੇ ਪੈ ਜਾਂਦਾ ਜੀ?
ਇਹ ਫਰੀਦਕੋਟ ਤੋਂ ਹੈਗਾ ਵੀਹ ਕਿਲੋਮੀਟਰ ਅੱਗੇ ਜੀ, ਨੰਬਰਦਾਰ ਆਈ ਘੁਗਿਆਣੇ ਦੇ।
ਅੱਛਾ ਜੀ।
ਸਾਬਕਾ ਸਰਪੰਚ ਵੀ ਆ।
ਠੀਕ ਹੈ ਜੀ।
ਹਾਂਜੀ।
ਉੱਥੋਂ ਵੀਡੀਓ ਦੇਖ ਕੇ ਅਚਾਰ ਲੈਣ ਵਾਸਤੇ
ਵੀਡੀਓ ਵੇਖ ਕੇ ਸਪੈਸ਼ਲ ਆਏ ਆ।
ਤੇ ਬਾਪੂ ਜੀ ਨੂੰ ਮਿਲਣ ਆਏ ਨੇ ਯਾਰ, ਵੱਡੀ ਗੱਲ ਤਾਂ ਬਾਪੂ ਜੀ ਨੂੰ ਮਿਲਣ ਆਏ ਨੇਗੇ।
ਫੋਟੋ ਵੇਖੀ, ਗੁਰਸਿੱਖ ਬੰਦਾ, ਮੈਂ ਕਿਹਾ ਵੀ ਤੇ ਇਹ- ਇਹਦੇ ਚ ਕੋਈ ਮਿਲਾਵਟ ਨਹੀਂ ਕਰਦਾ ਹੈ ਜਾਂ ਗੁਰਸਿੱਖ ਬੰਦਾ, ਤੇ ਸਾਨੂੰ ਇਸੇ ਕਰਕੇ ਚੰਗਾ ਲੱਗਿਆ, ਅਸੀਂ ਫਿਰ ਉੱਥੋਂ ਦੋਨੇ ਭਰਾ ਆ ਗਏ।
ਠੀਕ ਹੈ। ਤੇ ਬਾਪੂ ਜੀ ਹੁਣ ਫਿਰ ਵੀਰਾਂ ਨੇ ਐਡੀ ਦੂਰੋਂ ਮਾਨ ਕਰਕੇ ਆਏ ਨੇਗੇ, ਠੀਕ ਹੈ?
ਜੀ, ਜੀ, ਹਾਂਜੀ।
ਤੇ ਅਚਾਰ ਉਧਰ ਬਣ ਵੀ ਰਿਹਾ ਆਪਣੇ ਕੋਲ।
ਜੀ, ਜੀ, ਜੀ।
ਤੇ ਆਪਾਂ ਇਹਨਾਂ ਨੂੰ ਬਾਈ ਨੂੰ ਉਹ ਵੀ ਦਿਖਾਈਏ।
ਸਾਰਿਆਂ ਤੋਂ ਪਹਿਲਾਂ ਤਾਂ ਮੈਂ ਸਾਰੇ ਪੰਜਾਬੀ ਵੀਰਾਂ ਦਾ, ਵੀਡੀਓ ਦੇਖਣ ਵਾਲਿਆਂ ਦਾ, ਸਾਰਿਆਂ ਦਾ, ਵੀਰ ਦੀ ਵੀਰ ਦਾ, ਸਾਰੇ ਪੰਜਾਬੀਆਂ ਦਾ ਧੰਨਵਾਦ ਕਰਦਾ ਜੀ। ਸਤਿ ਸ਼੍ਰੀ ਅਕਾਲ।
ਤੇ ਬਾਈ ਜੀ ਉਧਰੋਂ ਐਡੀ ਦੂਰੋਂ ਹੁਣ ਆਪਣੇ ਕੋਲ ਆਏ ਹੋਏ ਨੇ, ਇਹ ਵੀ ਬਾਈ ਜੀ ਆਏ ਤੇ ਉਧਰ ਬੈਠੇ ਨੇ ਬਾਈ ਜੀ, ਉਹ ਵੀ ਕੌਰੀਆਂ ਤੋਂ ਆਏ ਨੇ ਬਾਈ।
ਹਾਂਜੀ, ਇਹ ਸੁਨਾਮ ਕੌਰੀਆਂ ਕੋਲ ਆਏ। ਹਾਂਜੀ।
ਤੇ ਮੈਂ ਸੋਚਿਆ ਯਾਰ ਕਿਉਂ ਨਾ, ਦੇਖੋ ਰਿਵਿਊ ਜ਼ਰੂਰੀ ਨੇਗੇ, ਰਿਵਿਊ ਤੇ ਜ਼ਿਆਦਾ ਯਕੀਨ ਕਰਦਾ ਅਗਲਾ ਕਿ ਹਾਂ ਯਾਰ ਠੀਕ ਹੈ ਨਾ ਵੀਰ ਜੀ। ਬਾਈ ਜੀ ਕੌਰੀਆਂ ਤੋਂ ਆਏ ਨੇਗੇ, ਇਹਨਾਂ ਨੂੰ ਵੀ ਆਪਾਂ ਅੱਜ ਆਪਣੀ ਰਸੋਈ 'ਚ ਅਚਾਰ ਬਣ ਰਿਹਾ ਹੈ ਤੇ ਬਾਈ ਇਹਨਾਂ ਨੂੰ ਆਪਾਂ ਚੱਲਦੇ ਹਾਂ ਉਧਰ, ਅਚਾਰ ਦਿਖਾਉਣੇ ਆ ਬਣਦਾ। ਠੀਕ ਹੈ।
ਹਾਂਜੀ, ਇਹ ਵੀਰ ਜੀ ਕਹਿ ਰਹੇ ਤੇ ਵੀ ਅਸੀਂ ਐਡੀ ਦੂਰੋਂ ਆਇਆ, ਮੈਂ ਐਡੀ ਦੂਰੋਂ ਆਇਆ, ਕਿਉਂਕਿ ਅਸੀਂ ਬੰਦੇ ਵੀ ਦੇਸੀ ਆ ਤੇ ਸਾਡਾ ਅਚਾਰ ਵੀ ਦੇਸੀ ਆ, ਜਿਹੜਾ ਹੀ ਸਮਾਨ ਪਾ ਰਿਹਾ ਉਹ ਵੀ ਦੇਸੀ ਆ।
ਹੂੰ। ਹੂੰ ਕੰਮ ਵੀ ਦੇਸੀ ਆ। ਦੇਸੀ ਹੈ।
ਦੇਖੋ, ਆਮ ਲੋਕਾਂ ਵਾਂਗੂ ਸਾਨੂੰ ਊਟ ਪਟਾਂਗ ਪਾਉਣਾ ਨਹੀਂ ਆਉਂਦਾ ਜੀ। ਕਈ ਵਾਰੀ ਆਹ ਪਾ ਦੋ, ਉਹ ਪਾ ਦੋ, ਉਹ ਕੋਈ ਵੀ ਕਿਸੇ ਵੀ ਚੀਜ਼ ਦਾ ਟੇਸਟ ਨਹੀਂ ਉਹਦੇ ਵਿੱਚ ਆਉਂਦਾ। ਸਿਰਫ ਅਸੀਂ ਜਿਹੜੀ ਘਰਾਂ ਦੇ ਵਿੱਚ ਆਪਣੇ ਪੰਜਾਬੀ ਰਸੋਈ ਆ, ਸਿਰਫ ਬਿਲਕੁਲ ਉਹੀ ਰਸੋਈ ਆ। ਬਾਈ ਜੀ ਆਪਣੇ ਫਿਰੋਜ਼ਪੁਰ ਤੋਂ ਆਏ ਨੇ, ਇੱਧਰ ਸੁਨਾਮ ਕੌਰੀਆਂ ਤੋਂ ਆਏ ਨੇ, ਫਰੀਦਕੋਟ ਤੋਂ ਆਏ ਨੇ ਜੀ, ਇੱਧਰ ਸੁਨਾਮ ਕੌਰੀਆਂ ਤੋਂ ਆਏ ਨੇ।
ਫਰੀਦਕੋਟ ਤੋਂ ਆਏ ਨੇ ਬਾਈ।
ਇਹਨਾਂ ਨੂੰ ਮੈਂ ਅੱਜ ਦਿਖਾਉਣ ਚੱਲਿਆ ਵੀ ਸਾਡੀ ਰਸੋਈ ਦੇਖੋ ਭਾਈ, ਅਸੀਂ ਗੱਪ ਮਾਰਦੇ ਹਾਂ ਕਿ ਤੁਸੀਂ ਬਿਲਕੁਲ ਅਹ, ਵਾਕਈ ਆ, ਤੁਸੀਂ ਉਹ ਚੀਜ਼ਾਂ ਨੂੰ ਸਾਡੇ ਨੂੰ ਦੱਸਿਓ, ਮਾੜੀ ਹੋਈ ਤਾਂ ਮਾੜੀ ਦੱਸਿਓ, ਚੰਗੀ ਹੋਈ ਵੀਰ ਜੀ ਚੰਗੀ ਦੱਸਿਓ। ਹਾਂ।
ਠੀਕ ਹੈ ਜੀ, ਆਓ ਚੱਲਦੇ ਫਿਰ ਰਸੋਈ 'ਚ ਜੀ ਲੱਗੀ।
ਚਲੋ। ਹਾਂਜੀ ਬਾਈ ਜੀ, ਮੈਂ ਇੱਕ ਗੱਲ ਕਹਿਣ ਲੱਗਿਆ ਵੀ ਦੇਖੋ, ਰਸੋਈ ਦੇ ਵਿੱਚ ਕਿਸੇ ਨੂੰ ਪਤਾ ਨਹੀਂ ਜਿਹੜੇ ਸਾਡੇ ਬੰਦੇ ਤਿਆਰ ਕਰ ਰਹੇ ਨੇ ਵੀ ਕੌਣ ਆ ਰਹੇ ਨੇ, ਇਸ ਕਰਕੇ ਇਹਨਾਂ ਨੂੰ ਦਿਖਾ ਰਿਹਾ ਤੇ ਰੱਬ ਜਾਣ ਕੇ ਦੱਸੋ ਵੀ ਇਹਨਾਂ ਨੂੰ ਦੱਸਿਆ ਵੀ ਮੈਂ ਆ ਰਹੇ ਨੇ। ਹਾਂ, ਅਚਾਨਕ ਆਪਣੀ ਕੋਈ ਆਉਣ ਦੀ ਹੋ ਗਿਆ। ਆਜੋ, ਹੁਣ ਮੈਂ ਤੁਹਾਨੂੰ ਲੈ ਕੇ ਚੱਲਿਆ ਵੀ ਉੱਥੇ ਕੀ ਬਣ ਰਿਹਾ, ਕੀ ਨਹੀਂ ਬਣ ਰਿਹਾ।
ਇਹ ਹੈਗਾ ਸਰੋਂ, ਦੇਸੀ ਸਰੋਂ ਦਾ ਤੇਲ ਜੀ। ਇੱਕ ਇਹਦੇ ਬਾਰੇ ਤੁਹਾਨੂੰ ਹੋਰ ਦੱਸਣ ਲੱਗਿਆ ਜਿਵੇਂ ਸਰੋਂ ਦੇ ਤੇਲ ਬਾਰੇ ਜੀ, ਤੁਸੀਂ ਬਾਜ਼ਾਰ ਤੋਂ ਸਰੋਂ ਦਾ ਤੇਲ ਲੈ ਲਓ, ਤੁਹਾਡੇ ਸਰੋਂ ਦੇ ਤੇਲ ਤੇ ਝੱਗ ਨਹੀਂ ਆਊ, ਸਾਡੇ ਤੇਲ ਤੇ ਝੱਗ ਆਉਂਦੀ ਆ ਜੀ। ਤੁਸੀਂ ਕਹੋਗੇ ਇਹ ਕੀ? ਕਿਉਂਕਿ ਸਰੋਂ ਤਾਂ ਉਹੀ ਆ, ਇੱਕ ਕੰਪਨੀ ਨੇ ਤੇਲ ਬਣਾਤਾ, ਉਹਤੇ ਝੱਗ ਨਹੀਂ ਆਈ। ਹਾਂ, ਅਸੀਂ ਤੇਲ ਸਿੱਧਾ ਕੱਢ ਕੇ ਕੜਾਹੇ 'ਚ ਪਾ ਲਿਆ, ਸਾਡੇ ਤੇਲ ਆ ਗਿਆ। ਬਾਹਲੇ ਲੋਕ ਇਹਨੂੰ ਵਧੀਆ ਨਹੀਂ ਮੰਨਦੇ ਵੀ ਝੱਗ ਆਉਂਦੀ ਆ, ਕਿਉਂਕਿ ਉਹਨਾਂ ਨੇ ਤਾਂ ਕਾਸਟ ਸੋਡੇ ਪਾ ਕੇ ਤੇਲ ਨੂੰ ਖਤਮ ਕਰਕੇ ਰਿਫਾਈਨਡ ਕਰ ਦੇਣਾ ਉਹਨਾਂ ਨੇ।
ਰਿਫਾਈਂਡ ਕੀਤਾ,
ਕਾਸਟ ਨੂਣ ਵਗੈਰਾ ਬਹੁਤ ਕੁਝ ਪੈਂਦਾ, ਅਸੀਂ ਵੀ ਜਾਣਦੇ ਹਾਂ, ਪਰ ਅਸੀਂ ਨਹੀਂ ਪਾਉਂਦੇ। ਤਿੰਨੇ ਚੀਜ਼ਾਂ ਨੂੰ ਅਸੀਂ ਮਿਲਾ ਕੇ, ਤਿੰਨੇ ਆਈਟਮਾਂ ਨੂੰ ਇਕੱਠੀਆਂ ਕਰਕੇ ਅਸੀਂ ਫੇਰ ਅਚਾਰ ਬਣਾਉਂਦੇ ਆ ਕੇ ਇਕੱਲਾ ਵੱਡਾ ਬਣਾਉਂਦੇ ਆ, ਆ ਕੇ ਇਕੱਲਾ ਛੋਟਾ ਬਣਾਉਂਦੇ ਆ। ਬਾਕੀ ਬਾਈ ਆਏ ਨੇ, ਜੋ ਕੁਛ ਇਹਨਾਂ ਨੇ ਦੇਖਿਆ
ਕਿਵੇਂ
ਬਾਈਆਂ ਨੂੰ ਪੁੱਛ ਲਓ ਬਾਕੀ ਵੀ ਇਹਨਾਂ ਨੂੰ ਕਿਵੇਂ ਲੱਗਿਆ।
ਆਪਦੇ ਮੂੰਹੋਂ ਇਹ ਮੂੰਹੋਂ ਦੱਸਣਗੇ।
ਹਾਂ, ਪੁੱਤ ਮਾੜਾ ਕਰ ਦੱਸੋ ਬਾਈ ਜੀ, ਕਿਵੇਂ ਲੱਗਿਆ ਤੁਹਾਨੂੰ ਰਸੋਈ ਦੇ ਵਿੱਚ ਆ ਕੇ?
ਨਹੀਂ, ਬਹੁਤ ਵਧੀਆ, ਬਿਲਕੁਲ ਕੋਈ ਸ਼ੱਕ ਨਹੀਂ।
ਕਿ
ਜੋ ਕੁਝ ਵੀਡੀਓ 'ਚ ਵੇਖਿਆ ਸੀ ਉਦੋਂ ਦੁੱਗਣਾ ਹੀ ਜ਼ਿਆਦਾ ਸੱਚ ਆ।
ਵਧੀਆ ਲੱਗਿਆ ਜੀ?
ਹਾਂ, ਜੋ ਅਸੀਂ ਵੇਖੀ ਸੀ ਨਾ ਉਸ ਤੋਂ ਜ਼ਿਆਦਾ ਸੱਚਾਈ ਆ।
ਠੀਕ ਹੈ ਜੀ।
ਉੱਥੇ ਵੇਖ ਕੇ ਤਾਂ ਆਪਾਂ ਵੀਡੀਓ ਹੋਰ ਚੀਜ਼ ਹੁੰਦੀ ਆ, ਜਿਹੜੀ ਮੌਕੇ ਤੇ ਵੇਖਣਾ ਉਹ ਸੱਚਾਈ ਹੋਰ ਚੀਜ਼ ਆ।
ਬਹੁਤ ਘੱਟ ਹੁੰਦੇ ਨੇ ਚਾਂਸ ਕਿ ਕੋਈ ਬੰਦਾ ਆਪਦੀ ਰਸੋਈ ਦਿਖਾਉਂਦਾ ਹੈਗਾ, ਦਿਖਾਉਂਦੇ ਨਹੀਂ ਜੀ।
ਹਾਂ, ਮਤਲਬ ਵਿਖਾਉਂਦਾ ਹੀ ਨਹੀਂ ਜੀ, ਵਿਖਾਉਂਦਾ ਹੀ ਨਹੀਂ।
ਅਗਲਾ ਕਹਿੰਦਾ ਜੀ ਠੀਕ ਹੈ, ਬਣਿਆ ਹੋਇਆ ਜੀ।
ਬਣਾਉਣ ਵਾਲਿਆਂ ਨੇ ਤਾਂ ਸੌ ਪੈਂਤਰੇ ਕਰਨੇ ਹੁੰਦੇ ਜੀ, ਪਰ ਇਸ ਕਹਾਣੀ ਵੀ ਮਸਾਲੇ ਵੀ ਤੁਹਾਨੂੰ ਖਾ ਖਾ ਵਿਖਾਈ ਜਾਂਦੇ ਆ ਤੇ ਦੂਜਾ ਵੀ ਚੈੱਕ ਕਰਾਈ ਜਾਂਦਾ, ਇੰਨਾ ਨਹੀਂ ਕਰਾਉਂਦਾ।
ਹਾਂ ਜੀ,
ਜਿਹੜਾ ਬਣਾਉਣ ਵਾਲਾ ਵਿਖਾਉਣ ਵਾਲਾ ਡੱਬੇ 'ਚ ਪਾਇਆ ਹੋਰ ਹੁੰਦਾ ਤੇ ਮਾਲ ਦੇਣ ਵਾਲਾ ਹੋਰ ਹੁੰਦਾ।
ਹਾਂ ਜੀ, ਹਾਂ
ਇੱਕ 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 ਹੋਰ ਦੱਸੋ ਜੀ ਵੀ ਕੋਈ ਤੁਹਾਡੇ ਨਾਲ ਪਹਿਲਾਂ ਆਪਣੀ ਇਹ ਕਮਿਟਮੈਂਟ ਤਾਂ ਨਹੀਂ ਹੋਈ ਸੀ, ਤੁਸੀਂ ਅਚਾਨਕ ਆਏ ਹੋ ਦੇਖਣ ਕਿ ਪਹਿਲਾਂ?
ਇੰਨੀ ਸਫਾਈ ਨਹੀਂ ਰੱਖ ਸਕਦਾ ਕੋਈ। ਨਾ ਨਾ, ਬਿਲਕੁਲ ਸਾਡੇ ਨਾਲ ਕੋਈ ਨਾ ਕੋਈ ਕਮਿਟਮੈਂਟ ਨਹੀਂ। ਅਸੀਂ ਆਖਿਆ ਸੀ, ਇਹ ਤਾਂ ਤੁਸੀਂ ਆਪੇ ਕਿਹਾ ਵੀ ਆਓ ਸਾਡਾ ਪਹਿਲਾਂ ਬੰਦਾ ਵੇਖੋ ਤੇ ਫਿਰ ਤੁਹਾਨੂੰ ਪਤਾ ਲੱਗੂਗਾ। ਫਿਰ ਅਸੀਂ ਬੰਦਾ ਵੇਖਿਆ, ਫਿਰ ਸਾਨੂੰ ਚੰਗਾ ਲੱਗਿਆ, ਸਾਰੀ ਗੱਲ ਹੀ ਬਹੁਤ ਵਧੀਆ ਲੱਗੀ। ਬੜੀ ਖੁਸ਼ੀ ਵੀ ਹੋਈ ਆ ਵੀ ਇਹੋ ਜਿਹੀ ਚੀਜ਼ ਬੰਦੇ ਨਾਲ ਮਿਲ ਕੇ ਜਿਹੜੀ ਇਸ ਤਰ੍ਹਾਂ ਬੰਦਾ ਕਰੇ, ਉਹਦੇ ਨਾਲ ਮਾਨ ਤਾਨ ਸਾਡਾ ਵੀ ਬਹੁਤ ਵਧੀਆ ਤੇ ਤੁਹਾਡਾ ਵੀ ਸਾਡਾ ਦਿਲੋਂ ਸਤਿਕਾਰ।
ਕਾਲ ਜੀ। ਬਾਈ ਜੀ, ਬਹੁਤ ਵਧੀਆ ਲੱਗਿਆ ਦੇਖ ਕੇ, ਮਨ ਨੂੰ ਤਸੱਲੀ ਹੋਈ, ਕਿਉਂਕਿ ਇਹ ਤਾਂ ਤੁਸੀਂ ਉੱਥੇ ਵੀ ਪਹੁੰਚਾ ਦਿੰਦੇ ਹੋ ਹੈ, ਔਨ ਕਾਲ ਵੀ ਮਿਲ ਜਾਂਦਾ ਆਰਡਰ ਤਾਂ।
ਹਾਂ ਜੀ, ਹਾਂ।
ਪਰ ਅਸੀਂ ਆਏ ਸੀ ਵੀ ਦੇਖਦੇ ਹਾਂ ਚੱਲ ਜਾ ਕੇ ਕੀ ਆ, ਪਰ ਉਰੇ ਆ ਕੇ ਜਿਹੜੀ ਤਸੱਲੀ ਹੋਈ, ਤੁਸੀਂ ਆਪ ਹੀ ਕਹਿਤਾ ਵੀ ਆਓ ਸਾਡੀ ਰਸੋਈ 'ਚ ਆਓ ਪਹਿਲਾਂ, ਫੇਰ ਤੁਸੀਂ ਜਾ ਕੇ ਕਰਿਓ ਬਾਕੀ ਦਾ ਕੰਮ।
ਮਨ ਖੁਸ਼ ਹੋ ਗਿਆ ਯਾਰ।
ਬਹੁਤ ਖੁਸ਼ ਹੋ ਗਿਆ ਤੁਹਾਡਾ ਮਟੀਰੀਅਲ ਦੇਖ ਕੇ, ਤੁਹਾਡਾ ਜਿਹੜਾ ਗੱਲ ਕਰਨ ਦਾ ਤਰੀਕਾ, ਸ਼ਿਸ਼ਟਾਚਾਰ ਦੇਖ ਕੇ, ਸਾਰੇ ਪਾਸੇ ਐਨ ਸੌ ਦਾ ਸੌ ਨੰਬਰ ਹੈ ਜੀ।
ਮਿਰਚ ਲਈ ਹਰੀ
ਸੌ ਸੌ ਨੰਬਰ ਹੈ।
ਹਾਂਜੀ, ਧੰਨਵਾਦ ਵੀਰ ਜੀ।
ਧੰਨਵਾਦ।
ਹਰੀਆਂ ਮਿਰਚਾਂ ਬਿੱਲੂ ਲਈ ਚੱਕ ਕੇ। ਤੁ- ਤੁਸੀਂ ਐਡੀ ਦੂਰੋਂ ਆਏ ਹੋ ਜੀ, ਤੁਸੀਂ ਫਿਰੋਜ਼ਪੁਰ ਤੋਂ ਸਰ, ਜਿੱਥੋਂ ਵੀ ਆਏ ਹੋ, ਤੁਸੀਂ ਸਾਡੇ ਗੁਆਂਢੀ ਹੋ ਜੀ। ਅਚਾਨਕ ਆਪਾਂ ਆਏ ਆ, ਸਭ ਨੂੰ ਪਹਿਲਾਂ ਆਪਾਂ ਦੱਸ ਹੀ ਚੁੱਕੇ ਹਾਂ, ਪਰ ਮੈਂ ਇੱਕ ਵਾਅਦਾ ਕਰਦਾ ਤੁਹਾਡੇ ਨਾਲ ਵੀ, ਤੁਸੀਂ ਆਪਦੇ ਘਰਾਂ ਦੇ ਵਿੱਚ ਜਾ ਕੇ ਅੱਜ ਮਿਰਚ ਦੇਖ ਲਿਓ, ਡੇਲੀ ਦੇਖਦੇ ਵੀ ਹੋਵੋਗੇ, ਪਰ ਅਸੀਂ ਜੀ ਅਸੀਂ ਹੈਗੀ ਵੇਚਣੀ ਮਿਰਚ, ਅਸੀਂ ਵੱਟਣੇ ਨੇ ਪੈਸੇ, ਆਪਦੇ ਹਿੱਤ ਲਈ ਵੇਚਣੀ ਆ।
ਹਾਂਜੀ, ਬਿਲਕੁਲ।
ਆਹ ਮਿਰਚ ਜੇ ਤੁਹਾਡੇ ਘਰਾਂ 'ਚ ਵੀ ਹੋਵੇ, ਆਹ ਲਾਓ ਜੀ ਕੈਮਰਾ ਨੇੜੇ, ਤਾਂ ਮੈਂ ਹੰਡਰਡ ਪਰਸੈਂਟ ਜੀ ਦੇਣਦਾਰ ਆ।
ਨਹੀਂ ਜੀ, ਨਹੀਂ ਜੀ, ਬਿਲਕੁਲ ਹੀ ਹੈ ਨਹੀਂ। ਅਸੀਂ ਤਾਂ ਕਦੋਂ ਕਹਿੰਦੇ ਆ ਵੀ ਐਡੀ ਲਾਲ ਹੈ ਨਹੀਂ, ਅਸੀਂ ਤਾਂ ਦੇਗੀ ਵਰਤਦੇ ਇਹਦੇ ਮਾਰੇ ਲਾਲ
ਆਹ ਦੇਖੋ ਜੀ,
ਬੜੀ ਵਧੀਆ ਮਿਰਚ ਹੈ ਜੀ, ਸਹੀ ਹੈ ਜੀ,
ਪਾਉਣ ਨੂੰ, ਲਾਲ ਰੰਗ ਕਰਨ ਵਾਸਤੇ ਸਬਜ਼ੀ 'ਚ ਦੇਗੀ
ਆਹ
ਕੁਆਲਿਟੀ ਦਾ ਫਰਕ ਹੈ ਜੀ।
ਵਰਤਦੇ ਆ।
ਦੇਖੋ ਜੀ, ਤੁਹਾਡੇ ਸਾਹਮਣੇ ਕੁਆਲਿਟੀ ਆ ਜੀ। ਕੋਈ ਇਹ ਵੀਰ ਜੀ ਕੋਈ ਤੁਹਾਡੀ ਇਹਦੇ ਸਾਹਮਣੇ ਲਿਆਂਦੀ ਨਹੀਂ, ਕੋਈ ਆਏ ਨਹੀਂ ਵੀ ਇੰਨੀ ਕੀ ਲਿਆਂਦੀ ਹੈ ਸਪੈਸ਼ਲ।
ਮਤਲਬ ਜੋ ਤਾਂ ਦੇਗੀ ਨਾਲ ਵੀ ਜ਼ਿਆਦਾ ਲਾਲ ਆ।
ਆਹ ਦੇਖੋ ਜੀ, ਕਿੰਨੀ ਸਾਡੇ ਕੋਲੇ ਮਿਰਚ ਆ ਵੀ ਪਈ ਹੈ।
ਇਸ ਕਰਕੇ ਇਹ ਨਹੀਂ ਹੈਗਾ ਵੀ ਤੁਹਾਨੂੰ ਸਿਰਫ ਆਪਾਂ ਇੰਨੀ ਕੁ ਮੰਗਾ ਕੇ ਸਪੈਸ਼ਲ ਕਰਤੀ। ਇਸ ਕਰਕੇ ਤਾਂ ਹੀ ਅਸੀਂ ਇਹ ਗੱਲ ਸਭ ਨੂੰ ਕਹਿ ਰਹੇ ਹਾਂ ਵੀ ਅਸੀਂ ਬੰਦੇ ਵੀ ਦੇਸੀ ਆ, ਪਰ ਸਾਡਾ ਸਮਾਨ ਵੀ ਦੇਸੀ ਆ।
ਇਹ ਮਿਰਚ ਰੇਟ ਕੀ ਆਉਂਦੀ ਹੈ ਜੀ ਵੈਸੇ ਪੁੱਛਿਆ?
ਇਹ ਤਾਂ ਜੀ ਅਸੀਂ ਆਪਦੀ ਮੁੱਲ ਲੈਂਦੇ ਹਾਂ ਮਿਰਚ ਪਹਿਲਾਂ, ਉਹ ਤੋਂ ਮਾੜੀ ਮਿਰਚ ਚੁਗਦੇ ਹਾਂ, ਫੇਰ ਉਹਨੂੰ ਪਿਹਾਉਂਦੇ ਹਾਂ।
ਹਾਂਜੀ, ਇਹ ਘਰੇ ਵਾਸਤੇ ਨਹੀਂ ਦਿੰਦੇ ਤੁਸੀਂ?
ਘਰੇ ਵਾਸਤੇ ਨਹੀਂ, ਸਾਡੇ ਕੋਲ ਥੋੜੀ ਥੋੜੀ ਹੈ ਜੀ। ਆਹ ਦੇਖ ਲਓ ਜੀ, ਦੇਖੋ ਕੋਈ ਇਹਦੇ ਵਿੱਚ ਦੋ ਰਾਏ ਨਹੀਂ ਹੈਗੀ ਵੀ ਮਿਰਚ ਤੁਹਾਨੂੰ ਕੋਈ।
ਮੈਂ ਕਿਹਾ ਥੋੜੀ ਮੈਂ ਕਿਹਾ ਵੀ
ਹਾਂ ਹਾਂ, ਸਾਰੇ ਬਾਈ ਨੇੜੇ ਕਰਕੇ ਦੇਖ ਲਓ, ਜੇ ਮਿਰਚ ਦੇ ਵਿੱਚ ਕੋਈ ਰਲਾ ਹੋਇਆ ਤਾਂ ਮੈਂ ਹੰਡਰਡ ਪਰਸੈਂਟ ਦੇਣਦਾਰ ਹਾਂ।
ਮੈਂ ਕਿਹਾ ਜੇ ਵੀ ਕੀ ਆ ਵੀ ਘਰੇ ਵਾਸਤੇ ਦਿੰਦੇ ਹੋਵੋਗੇ ਤਾਂ ਇਹ ਵੇਖ ਲਈ ਮਿਰਚ ਤਾਂ ਸਾਰੀ ਵਧੀਆ।
ਸਾਰੇ ਭਾਈ ਨਵੇਂ ਨੇ, ਇੱਕ ਵਾਰੀ ਕਹਿ ਦੇਣ ਗਲਤ ਕੰਮ ਆ ਤਾਂ ਕੰਮ
ਨਹੀਂ ਨਹੀਂ, ਮੈਂ ਤਾਂ ਤਾਂ ਹੀ ਪੁੱਛ
ਕੁਆਲਿਟੀ ਵੀ ਫੇਰ ਹੀ ਬਣਦੀ ਆ।
ਛੱਡ ਦੇ।
ਲਿਆ ਵੀ ਤੁਸੀਂ ਘਰੇ ਵਾਸਤੇ ਦਿੰਦੇ ਤਾਂ ਹੀ ਲੈ ਜਾਂਗੇ।
ਹਾਂਜੀ
ਅਸੀਂ ਨਾ ਖੁਦ ਸ਼ੌਂਕ ਰੱਖਦੇ ਮਸਾਲੇ ਮਸੂਲੇ
ਹਾਂ ਹਾਂ,
ਸ਼ੌਂਕ ਰੱਖਦੇ ਮਸਾਲੇ ਦਾ ਕੋਈ ਚੱਕ ਨਹੀਂ
ਆਪ ਪਿਆਉਂਦੇ ਆ, ਪਰ ਇਹੋ ਜਿਹੀ
ਬਾਕੀ ਆ ਮਸਾਲਾ ਜੀ, ਹੁਣ ਮੈਂ ਥੋੜੇ ਮਾਇਲ ਵਿੱਚ ਦੀ ਖੁਸ਼ਬੂ ਨਹੀਂ ਆ ਸਕਦੀ ਆ, ਬਾਈਆਂ ਨੂੰ ਤਾਂ ਪਤਾ, ਇਹ ਦੱਸਣਗੇ।
ਪਤਾ ਜੀ।
ਦੱਸੋ ਜੀ ਮਸਾਲੇ ਦੀ,
ਨਹੀਂ, ਬਹੁਤ ਬਹੁਤ ਪਹਿਲਾਂ ਹੀ
ਨਹੀਂ ਨਹੀਂ ਦੇਖ
ਬਾਕੀ ਨੇਚਰਲ ਖੁਸ਼ਬੂ ਆ ਜੀ।
ਵੇਖ ਲਿਆ ਖੁਸ਼ਬੂ ਆ ਰਹੀ ਤੇ ਨਾ ਹੀ ਤੁਸੀਂ ਸਾਨੂੰ ਮਸਾਲੇ ਦਾ ਦੱਸੋਗੇ ਹਨਾ ਜੀ?
ਹਾਂਜੀ, ਨਹੀਂ ਦੇਖੋ ਇਹ ਸਾਡੇ ਸੀਕ੍ਰੇਟ ਚੀਜ਼ਾਂ ਨੇ ਜੀ।
ਇੰਨਾ ਕੁ ਤਾਂ ਲਿਹਾਜ਼ ਕਰ ਲਿਓ ਸਾਡੇ ਨਾਲ।
ਹਾਂਜੀ, ਇਹ
ਹਾਂਜੀ ਹਾਂਜੀ ਹਾਂ ਹਾਂਜੀ,
ਹੱਕ ਭਰੀ ਬਣਦਾ ਦੱਸਣ ਦਾ।
ਇਹ ਬਿਜ਼ਨਸ ਦਾ ਹੋਇਆ ਜੀ।
ਇਹ ਬਿਜ਼ਨਸ ਪੁਆਇੰਟ ਆ ਜੀ। ਹਾਂਜੀ, ਦੇਖੋ ਆਦਾ ਤੁਹਾਡੇ ਸਾਹਮਣੇ ਪਿਆ, ਕੋਈ ਤੁਹਾਨੂੰ ਫਾਰਮੈਲਿਟੀ ਨਹੀਂ ਕਰੀ ਅਸੀਂ ਵੀ ਲਿਆ ਕੇ ਦੇਤਾ ਮਾੜਾ ਜਿਹਾ ਆਦਾ ਜੀ ਚੱਕੋ।
ਬਿਲਕੁਲ।
ਹਾਂ, ਇਸ ਕਰਕੇ ਵੀਰ ਜੀ ਸੌਂਫ ਦਾ ਵੀ ਤੁਹਾਨੂੰ ਫਰਕ ਲੱਗੂ ਜੀ।
ਨਹੀਂ ਨਹੀਂ ਵਧੀਆ।
ਨਹੀਂ, ਮਸਾਲੇ ਦਾ ਕੋਈ ਮਸਾਲੇ ਦਾ ਕੋਈ ਮਿਲਣ ਵਾਲੀ ਚੀਜ਼ ਨਹੀਂ।
ਲਾਣੇਦਾਰ ਇੱਕ ਮਿੰਟ, ਇੱਕ ਮਿੰਟ ਜੀ, ਤੁਸੀਂ ਸੌਂਫ ਲਾਓਗੇ ਬਾਜ਼ਾਰ ਤੋਂ, ਥੋੜੀ ਥੋੜੀ ਸੌਂਫ ਲੈ ਜਾਓ ਤੁਸੀਂ ਬਾਜ਼ਾਰ ਤੋਂ, ਸੌਂਫ ਲੈ ਕੇ ਇਹਦੇ ਨਾਲ ਮਿਲਾ ਕੇ ਦੇਖੋ।
ਹਾਂਜੀ, ਨਹੀਂ ਮਿਲਦੀ।
ਉਹ ਤਾਂ ਰੰਗ ਵਾਲੀ ਹੁੰਦੀ ਹੈ ਜੀ।
ਅਸੀਂ ਤਾਂ ਪਹਿਲਾਂ ਸਾਰੀਆਂ ਗੱਲਾਂ ਤੁਹਾਡੀਆਂ ਵੇਖ ਕੇ ਪੁੱਛ ਲਿਆ ਵੀ ਸਾਨੂੰ ਮਸਾਲਾ ਤੁਸੀਂ, ਚਲੋ ਵੈਸੇ ਮਸਾਲਾ ਤਾਂ ਇੰਨਾ ਕੁ ਦੇ ਦੋਗੇ ਨਾ ਸਾਨੂੰ ਤੁਸੀਂ?
ਹਾਂ ਹਾਂ ਹਾਂ, ਸੌਂਫ 'ਚ ਵੀ ਫਰਕ ਆ ਬੜਾ ਜੀ। ਹਾਂਜੀ, ਦੇ ਦਾਂਗੇ ਜੀ,
ਉਹ ਤਾਂ ਦੋ।
ਕੋਈ ਨਹੀਂ, ਉਹ ਤਾਂ ਜਦੋਂ ਤੁਹਾਨੂੰ ਵੀਰ ਜੀ। ਸਾਡਾ ਮਟਨ ਆ ਜੀ ਬੱਕਰੇ ਦਾ, ਦੋ ਡੇਢ ਸੌ ਡੇਲੀ ਦਾ ਤਿਆਰ ਹੁੰਦਾ ਜੀ। ਕੁਛ ਸਾਡਾ ਬਣਿਆ ਪਿਆ ਜੀ, ਕੁਛ ਸਾਡਾ ਬਣ ਰਿਹਾ ਜੀ। ਇੱਧਰ ਸਾਡਾ ਮਸਾਲਾ ਬਣ ਗਿਆ ਜੀ, ਬਾਕੀ ਅਗਲਾ ਕਹਾਣੀ ਅਸੀਂ ਚਲਾ ਰਹੇ ਹਾਂ ਜੀ। ਇੱਕ ਪੂਰ ਸਾਡਾ ਸੌ ਕਿਲੋ ਦਾ ਬਣ ਚੁੱਕਿਆ, ਦੂਜਾ ਅਸੀਂ ਹੁਣ ਸਾਡੇ ਕੋਲ ਕੱਚਾ ਸਮਾਨ ਪਿਆ, ਇਹ ਕਰਕੇ ਆ ਪੈ ਰਿਹਾ। ਸਾਰਿਆਂ ਤੋਂ ਮਹਿੰਗਾ ਅਦਰਕ ਆ ਜੀ।
ਆਹ ਪਿਆਜ਼ ਦੇਖ ਲਓ ਜੀ, ਕੋਈ ਗੱਲ ਨਹੀਂ, ਇਧਰ ਕੋਈ ਐ ਨਹੀਂ ਹੈਗਾ ਵੀ ਸੜਿਆ ਪੜਿਆ ਕੋਈ ਪਿਆਜ਼ ਆਪਾਂ ਪਾ ਰਹੇ ਹਾਂ।
ਹਾਂ, ਆ ਪਿਆ ਜੀ। ਨਹੀਂ, ਉਹਦਾ ਗੱਟੇ ਪਏ ਨੇ ਜੀ ਗੰਢੇ ਪਿਆਜ਼।
ਆਹ ਦੇਖੋ ਜੀ,
ਸਹੀ ਗੱਲ ਹੈ।
ਕੋਈ ਐ ਨਹੀਂ ਹੈਗਾ ਵੀ ਜੀ
ਕਰਕੇ ਹਟੇ।
ਦੇਖੋ ਕੋਈ ਇੱਥੇ ਗੈਰ ਮਸਾਲਾ ਨਹੀਂ, ਕੁਛ ਨਹੀਂ ਹੈਗਾ, ਜੋ ਨੂਣ ਮਿਰਚ ਹੈਗਾ ਉਹੀ ਆ।
ਕੋਈ ਫਾਹਾ ਵੱਢਿਆ ਪਿਆ ਕਿਸੇ ਚੀਜ਼ ਦਾ ਜੀ।
ਉਹ ਹਰੀ ਮਿਰਚ ਅਦਰਕ ਰਗੜਿਆ, ਲਸਣ ਰਗੜੀ ਪਈ ਆ ਉਹਦੇ ਵਿੱਚ, ਬਾਕੀ ਆ ਮਸਾਲੇ।
ਆਹ ਆਹ ਪਏ ਨੇ ਬਾਕੀ ਮਸਾਲੇ ਆ ਤੁਹਾਡੇ ਸਾਹਮਣੇ ਜੀ। ਆਹ ਦੇਖ ਲਓ ਜੀ,
ਇੱਕ ਮਿੰਟ ਇੱਧਰ,
ਆਹ ਦੇਖੋ ਜੀ, ਹੋਰ
ਇਹ ਤਾਂ ਬਾਕੀ ਚੀਜ਼ਾਂ ਸਾਰੇ ਤਕਰੀਬਨ ਜਾਣਦੇ ਹੋ ਤੁਸੀਂ। ਜਿਹੜੀ ਆਹ ਚੀਜ਼ ਆ ਜੀ, ਜਿਹੜਾ ਆਹ ਮਸਾਲਾ ਜੀ ਉੱਤੇ ਆਹ ਮਸਾਲਾ, ਕੋਈ ਨਹੀਂ ਪੱਖਾ ਚੱਲੀ ਜਾਣ ਦੇ।
ਥੋੜਾ ਜਾਣ ਕੇ ਲਾਇਆ ਜੀ।
ਇਹ ਮਸਾਲਾ ਸਾਡਾ ਆਪਦਾ ਤਿਆਰ ਕੀਤਾ ਹੋਇਆ ਹੈ।
ਇਹਦੇ ਚ ਆਪਾਂ ਕੀ ਕੀ ਪਾਉਂਦੇ ਆ ਜੀ?
ਆਹ ਦੇਖੋ ਜੀ, ਇਹਦੇ ਵਿੱਚ ਖੁਸ਼ਬੂ ਲਓ ਜੀ ਵੀਰੇ,
ਹਾਂਜੀ,
ਖੁਸ਼ਬੂ ਦਾ ਫਿਰ ਕੋਈ
ਸਾਰੇ ਖੁਸ਼ਬੂ ਲਓ ਜੀ, ਦੇਖੋ।
ਨਹੀਂ ਲੱਗ ਗਿਆ ਪਤਾ,
ਮੈਂ ਕਹਾਂਗਾ ਬਹੁਤ ਦੂਰ ਤੱਕ
ਹਾਂ
ਖੁਸ਼ਬੂ ਆ ਹੀ ਰਹੀ ਹੈ ਜੀ
ਗਿਆ।
ਹਾਂ, ਕਿਉਂ ਸਾਰੀ ਕਾਰਾਗਰੀ ਇਹ ਮਸਾਲੇ ਦੀ ਹੈ।
ਬਿਨਾਂ ਲਈ।
ਆਪ ਦਾ ਮਸਾਲਾ ਤਿਆਰ ਕੀਤਾ ਹੈ, ਨਾ ਕਿ ਅਸੀਂ ਬਾਜ਼ਾਰ ਤੋਂ ਪੀਸ ਆਪ ਪੀਸਿਆ ਜੀ। ਇਹ ਤੁਸੀਂ ਮਸਾਲਾ ਘਰ ਵਾਸਤੇ ਲੈ ਜਾਓ, ਥੋੜਾ ਥੋੜਾ ਦਾਲ ਚ ਪਾਓ, ਤੁਸੀਂ ਦੇਖਿਓ ਕਿਆ ਕਮਾਲ ਹੈ। ਕਿ ਸਮਾਨ ਆ ਤਾਂ ਤੁਹਾਨੂੰ ਪਤਾ ਹੀ ਆ, ਜਮੈਣ ਆ।
ਇਹ ਬੱਕਰੇ ਆਪ ਆਈ ਜਿਹੜਾ ਮਾਲ ਖਰੀਦਦੇ ਆ, ਇਹ ਆਪਣੇ ਦੋ ਬੰਦੇ ਨੇ, ਸਾਡੀ ਵੀਹ ਪੱਚੀ ਬੰਦੇ ਦੀ ਟੀਮ ਆ। ਉਹ ਸਾਡੀ ਟੀਮ ਮਤਲਬ ਕਿ ਜਦੋਂ ਜਿਹਤੋਂ ਅਸੀਂ ਮਟਨ ਲੈਣਾ, ਉਹ ਸਾਡੀ ਦੋ ਬੰਦਿਆਂ ਨੇ ਉਹਨੂੰ ਜਸਟੀਫਾਈ ਕਰਨਾ, ਯੈਸ ਕਰਨਾ, ਤਾਂ ਮਾਲ ਆਪਣੇ ਕੋਲੇ ਆਊਗਾ।
ਆ ਚੱਕੇ।
ਉਹਨਾਂ ਨੇ ਨੋ ਕਰਤਾ ਵੀ ਅੱਜ ਮਾਲ ਨਹੀਂ ਠੀਕ, ਤਾਂ ਅਸੀਂ ਤਿੰਨ ਚਾਰ ਜਗ੍ਹਾ ਤੋਂ ਮਾਲ ਸਾਡਾ ਆਉਂਦਾ। ਅਸੀਂ ਐ ਨਹੀਂ ਹੈਗਾ ਵੀ ਇੱਕ ਤੇ ਨਹੀਂ ਵੱਜੇ।
ਝਿੜਕੇ ਹੀਰੋ ਚੈੱਕ ਕਰ ਲੈਣਾ ਹੈ।
ਹਾਂ ਹਾਂ ਜੀ, ਹਾਂ ਜੀ, ਅਸ ਮਾਲ ਜਿਹੜਾ ਆ ਗਿਆ, ਬੱਕਰਾ ਵੀ ਚੈੱਕ ਹੋਣਾ ਜੀ ਵੀ ਕਿਹੜੇ ਬੱਕਰੇ ਦਾ ਸਾਨੂੰ ਮਾਲ ਦੇ ਰਿਹਾ ਹੈ, ਵੀ ਕਿੱਥੋਂ। ਇਹ ਨਹੀਂ ਹੈਗਾ ਵੀ ਅਸੀਂ ਚੁੱਪ ਕਰਕੇ ਵੀ ਇੰਨਾ ਭੇਜ ਦੋ ਜੀ, ਆ ਗਿਆ ਜੀ, ਨਾ, ਇਹ ਨਹੀਂ ਹੋਊਗਾ।
ਕੁਛ ਤੁਸੀਂ ਆਪਦਾ ਵੀ ਰੱਖੀ ਬੈਠੇ ਬੱਕਰੇ।
ਹਾਂਜੀ ਹਾਂ, ਉਹਦਾ ਵੀ ਆ ਤੇ ਮੇਰਾ ਆਪਦਾ ਪਿੰਡ ਇੱਧਰ ਸੰਗਰੂਰ ਲਵੇ ਫਾਰਮ ਆ। ਸਾਡੇ ਤਕਰੀਬਨ ਤਿੰਨ ਅਸੀਂ ਮੰਡੀਆਂ ਲਾਉਣੇ ਆ ਉਰੇ ਦੀਆਂ, ਬਾਕੀ ਲੋਕਲ ਮੰਡੀਆਂ ਮੋ- ਬਹੁਤ ਨੇ, ਤਾਂ ਸਾਡੇ ਬੰਦੇ ਤਕਰੀਬਨ ਨਾਲ ਹੀ ਮਾਲ ਖਰੀਦਦੇ ਆ। ਹਾਂ, ਇਹ ਨਹੀਂ ਹੋਊਗਾ ਵੀ ਬਿਨਾਂ ਸਾਡੇ ਬੰਦੇ ਤੋਂ ਮਾਲ ਸਾਨੂੰ ਉਰੇ ਮਾਲ ਪਹੁੰਚਾ ਦੂ।
ਮਾੜਾ ਮਾਲ ਬਣਦਾ ਹੀ ਨਹੀਂ ਜੀ।
ਘਾਣੇ ਦੇ ਵਿੱਚ ਜੋ ਅਸੀਂ ਡੇਲੀ ਬਣਾਉਂਦੇ ਆ, ਉਹਦੇ ਵਿੱਚ ਜੀ ਉਹਦੇ ਵਿੱਚ ਵੱਡਾ ਬੱਕਰਾ ਹੁੰਦਾ, ਜਿਹਦੀ ਕਿ ਏਜ ਜਿਹਦਾ ਕਿ ਵਜਨ ਹੁੰਦਾ ਚਾਲੀ ਪੰਜਾਹ ਸੱਠ ਕਿਲੋ ਦਾ ਜੀ।